ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਬਾਈ ਜੀ। ਆਪਾਂ ਖੜੇ ਆ Bhandari car bazar bhogpur ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਕਾਰਾਂ ਦੇਣੀਆਂ ਨੇ ਜਿਹੜੀ ਕਿ ਲੰਮੀ ਵੇਟਿੰਗ ਲਿਸਟ ਦੇ ਵਿੱਚ ਨੇ, ਜਿਵੇਂ ਕਿ ਫੋਰਚੂਨਰ। ਸਾਰੇ ਵੀਰਾਂ ਨੂੰ ਪਤਾ ਕਿ ਫੋਰਚੂਨਰ ਅੱਜ ਦੀ ਡੇਟ ਦੇ ਵਿੱਚ ਸ਼ੋਰੂਮ ਦੇ ਵਿੱਚ ਵੀ ਜੇ ਤੁਸੀਂ ਨਵੀਂ ਗੱਡੀ ਲੈਣ ਜਾਂਦੇ ਹੋ ਤਾਂ ਹੈ ਨਹੀਂ, ਤੁਹਾਨੂੰ ਦੇਖਣ ਨੂੰ ਵੀ ਨਹੀਂ ਮਿਲੂਗੀ ਤੁਹਾਨੂੰ, ਉਹ ਵੀ ਲੰਮੀ ਵੇਟਿੰਗ ਲਿਸਟ। ਤੇ ਇੱਧਰ ਸਕਾਰਪੀਓ ਐਨ ਖੜੀ ਹੈ, ਇਹ ਵੀ ਵੇਟਿੰਗ ਤੇ ਆ, ਤੇ ਕਲਾਸਿਕ ਵੀ ਵੇਟਿੰਗ ਤੇ ਆ। ਤੇ ਗੋਲਡੀ ਭਾਈ ਨੂੰ ਬੁਲਾਉਣੇ ਆਪਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰਾਂ ਜੀ।
ਹੋਰ ਸਿਹਤ ਠੀਕ ਭਾਜੀ?
ਬਹੁਤ ਵਧੀਆ ਜੀ, ਕਿਰਪਾ ਜੀ।
ਤੇ ਅੱਜ ਫਿਰ ਵੇਟਿੰਗ ਵਾਲੀਆਂ ਗੱਡੀਆਂ ਲੈ ਆਏ ਹੈ?
ਬਿਲਕੁਲ ਜੀ, ਜਿੱਦਾਂ ਆਪਾਂ ਅੱਗੇ ਵੀ ਵੀਡੀਓ 'ਚ ਦੱਸਦੇ ਆ ਵੀ ਕਾਰ ਆਪਾਂ ਨਵੀਂ ਕੋਈ ਵੀਰ ਨੂੰ ਵੇਟਿੰਗ ਵਾਲੀ ਕਾਰ ਵੀ ਚਾਹੀਦੀ ਹੋਵੇ ਤੇ ਸਾਨੂੰ ਯਾਦ ਕਰ ਸਕਦੇ। ਜਿੱਦਾਂ ਹੁਣ ਫੋਰਚੂਨਰ ਕੱਲ ਪਰਸੋਂ ਸਾਡੇ ਕੋਲ ਪਾਰਟੀ ਬੁੱਕ ਕਰਾ ਕੇ ਗਈ ਆ, ਅੱਜ ਉਹਨਾਂ ਦੀ ਕਾਰ ਆ ਗਈ ਆ।
ਅੱਛਾ, ਪਰਸੋਂ ਕਰਾ ਕੇ ਗਈ, ਅੱਜ ਆ ਗਈ।
ਹਾਂ ਬਿਲਕੁਲ ਜੀ, ਇੱਕ ਜਿੱਦਾਂ ਅੱਜ ਤੁਸੀਂ ਪੇਮੈਂਟ ਪਾ ਦਿੰਦੇ ਆ ਤੇ ਦੂਸਰੇ ਦਿਨ ਆਪਾਂ ਤੁਹਾਨੂੰ ਕਾਰ ਦਿੰਦੇ।
ਠੀਕ ਹੈ।
ਚਾਹੇ ਉਹ ਜਿਹੜੀ ਮਰਜ਼ੀ ਕਾਰ ਆ, ਭਾਵੇਂ ਡਿਫੈਂਡਰ ਹੀ ਕਿਉਂ ਨਾ ਹੋਵੇ, ਫੋਰਚੂਨਰ ਆ, ਸਕਾਰਪੀਓ ਆ, ਥਾਰ ਆ। ਹੁਣ ਸਾਡੇ ਵੀਰ ਥਾਰਾਂ ਨਹੀਂ ਕਹਿੰਦੇ ਮਿਲਦੀਆਂ ਸ਼ੋਰੂਮ ਚੋਂ, ਜਦੋਂ ਮਰਜ਼ੀ ਆਓ ਆਪਣੇ ਕੋਲ, ਦਵਾਂਗੇ ਲੈ ਕੇ। ਭਾਵੇਂ ਪੰਜਾਬ ਦੇ ਕੀ ਇੰਡੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਲਿਆ ਕੇ ਦਈਏ ਤੁਹਾਨੂੰ।
ਮਤਲਬ ਜਿਹੜੀ ਗੱਡੀ ਇੰਡੀਆ ਦੇ ਵਿੱਚ ਚੱਲਦੀ ਆ, ਹੈਗੀ ਆ, ਉਹ ਦਬਾ ਦੋਗੇ ਕੋਈ ਮਰਜ਼ੀ ਹੋਵੇ।
ਮਿਲੂਗੀ, ਮਿਲੂਗੀ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਜਦੋਂ ਮਰਜ਼ੀ ਆਓ, ਜਿਹੜੇ ਮਰਜ਼ੀ ਇੰਡੀਆ ਦੇ ਕੋਨੇ 'ਚ ਆਓ, ਕਾਰ ਮਿਲੂਗੀ।
ਤੇ ਫਿਰ ਕਰੀਏ ਸਟਾਰਟਿੰਗ?
ਬਿਲਕੁਲ ਜੀ।
ਫੋਰਚੂਨਰ ਦੀ ਕਰਦੇ ਆ। ਦਿਖਾ ਵੀ।
ਫੋਰਚੂਨਰ ਜਿੱਦਾਂ ਆਪਾਂ ਨਵੀਂ ਸਾਡੇ ਵੀਰ ਬੁੱਕ ਕਰਾ ਕੇ ਗਏ ਸੀ, ਠੀਕ ਹੈ ਜੀ, ਤੇ ਉਹਨਾਂ ਨੇ ਲੋਨ ਵੀ ਕਰਾਉਣਾ ਸੀ। ਲੋਨ ਦੀ ਆਪਾਂ ਗੱਲ ਕਰਦੇ ਪਹਿਲਾਂ ਤਾਂ ਵੀ ਸਾਡੇ ਵੀਰ ਕਹਿੰਦੇ ਸੀ ਜਿੱਦਾਂ ਲੋਨ ਦਾ ਕੀ ਰੇਟ ਇੰਟਰਸਟ ਆ ਜਾਂ ਕਿੰਨਾ ਕੁ ਕਾਰ ਦੇ ਉੱਤੇ ਲੋਨ ਹੋ ਜਾਂਦਾ। 90% ਆਪਾਂ ਇਸ ਕਾਰ ਦੇ ਉੱਤੇ ਪਾਰਟੀ ਨੂੰ ਲੋਨ ਕਰਾ ਕੇ ਦਿੱਤਾ ਜੀ।
ਠੀਕ ਹੈ।
ਔਰ ਸਰਕਾਰੀ ਬੈਂਕ ਤੋਂ ਕਰਾ ਕੇ ਦਿੱਤਾ।
ਵਿਆਜ ਵੀ ਘੱਟ ਲੱਗਿਆ ਹੋਣਾ ਫਿਰ।
1 ਲੱਖ ਰੁਪਏ ਨੂੰ 4200 ਰੁਪਇਆ ਵਿਆਜ ਲੱਗਾ ਜੀ ਇੱਕ ਸਾਲ ਦਾ।
ਸਿਰਫ?
ਸਿਰਫ 1 ਲੱਖ ਰੁਪਏ ਨੂੰ ਇੱਕ ਸਾਲ ਦਾ 4200 ਰੁਪਇਆ ਵਿਆਜ ਲੱਗਾ।
4200 ਰੁਪਏ। ਲਓ ਜੀ, ਇੱਕ ਸਾਲ ਦਾ ਸਿਰਫ 4200 ਹੀ ਵਿਆਜ ਲੱਗਦਾ ਬਈ 1 ਲੱਖ ਰੁਪਏ ਦੇ, ਤੇ ਜਿੰਨੇ ਲੱਖ ਉਹਨੇ 4200 ਹੋਈ ਜਾਣਗੇ।
ਬਿਲਕੁਲ ਬਿਲਕੁਲ, ਜਿਹੜੇ ਬੰਦੇ ਦੇ ਡਾਕੂਮੈਂਟ ਵਧੀਆ, ਸਿਬਲ ਸਕੋਰ ਵਧੀਆ, ਸਰਕਾਰੀ ਬੈਂਕ ਉਹਨੂੰ ਲੋਨ ਕਰਦੀ ਆ।
ਜੀ, ਠੀਕ ਹੈ।
ਆਪਾਂ ਕਰਾ ਕੇ ਦਿੰਨੇ ਆ, ਨਵੀਂ ਗੱਡੀ ਤੇ ਵੀ ਕਰਾ ਕੇ ਦਿੰਨੇ ਆ, ਪੁਰਾਣੀ ਤੇ ਵੀ ਕਰਾਉਣ ਲੱਗ ਪਏ ਆ।
ਠੀਕ ਹੈ ਜੀ।
ਠੀਕ ਹੈ ਜੀ? ਯਾਨੀ ਕਿ 1 ਲੱਖ ਰੁਪਏ ਨੂੰ ਇੱਕ ਸਾਲ ਦਾ ਸਿਰਫ 4200 ਰੁਪਇਆ ਵਿਆਜ ਆ।
ਲਓ ਜੀ, ਜੇ ਤੁਸੀਂ ਨਵੀਂ ਗੱਡੀ ਲੈਣੀ ਆ, ਘੱਟ ਰੇਟ ਆਫ ਇੰਟਰਸਟ ਤੇ ਲੈਣੀ ਆ, ਤਾਂ Bhandari car bazar bhogpur ਆ ਜਾਓ, ਜਿਹੜੀ ਗੱਡੀ ਕਹੋਗੇ।
90% ਆਪਾਂ ਕਾਰ ਦੇ ਉੱਤੇ ਲੋਨ ਕਰਾ ਕੇ ਦਿੰਦੇ ਹਾਂ।
ਠੀਕ ਹੈ ਜੀ। ਅੱਛਾ, ਜੇ ਕੋਈ ਪੁਰਾਣੀ ਗੱਡੀ ਲੈਂਦਾ ਫਿਰ ਕਿੰਨਾ ਵਿਆਜ ਲੱਗਦਾ?
ਪੁਰਾਣੀ ਗੱਡੀ ਦੇ ਉੱਤੇ ਲੱਗਦਾ ਜੀ 1 ਲੱਖ ਰੁਪਏ ਨੂੰ ਸਿਰਫ 6500 ਰੁਪਇਆ ਵਿਆਜ।
6500 ਰੁਪਈਆ, ਠੀਕ ਹੈ।
ਉਹ ਵੀ ਤੁਹਾਡੇ ਸਿਬਲ ਸਕੋਰ ਹੋਣੇ ਚਾਹੀਦੇ ਆ ਸਰਕਾਰੀ ਬੈਂਕ ਤੋਂ, ਤੇ ITR ਭਰਦੇ ਹੋਣੇ ਚਾਹੀਦੇ ਆ ਤੁਸੀਂ, ਜਾਂ ਸਰਕਾਰੀ EMPLOYEE ਹੋਣੇ ਚਾਹੀਦੇ।
ਹਾਂ, ਠੀਕ ਹੈ ਜੀ। ਠੀਕ ਹੈ।
ਸਿਰਫ ਬੈਂਕ, ਸਰਕਾਰੀ ਬੈਂਕ ਇਹੀ ਪਾਰਟੀਆਂ ਨੂੰ ਪਹਿਲ ਦਿੰਦੀ ਆ ITR ਭਰਦੇ ਆ।
ਜਿਹੜੇ ITR ਭਰਦੇ ਆ ਜਾਂ ਸਰਕਾਰੀ ਮੁਲਾਜ਼ਮ।
ਹੁਣ ਸਾਡੇ ਕਈ ਵੀਰ ਆਣ ਕੇ ਕਹਿੰਦੇ ਭਾਜੀ ਲਓ ਅਸੀਂ ਅੱਜ ਹੀ ਆਪਾਂ ਦੋ ਤਿੰਨ ITR ਭਰਾ ਦਿੰਦੇ ਆ।
ਹਾਂ।
ਇਦਾਂ ਨਹੀਂ ਹੁੰਦਾ ਸਰ। ਲਗਾਤਾਰ ਅਗਲੇ ਦੇ ਦੇ ਪਿਛਲੇ 5 ਸਾਲ ਤੋਂ ਬੰਦੇ ITR ਭਰ ਰਹੇ ਆ ਕਿ ਨਹੀਂ ਭਰ ਰਹੇ, ਉਹਦੇ ਹਿਸਾਬ ਨਾਲ ਸਰਕਲ ਨਾਲ ਚੱਕਦੇ।
ਹੂੰ
ਜਾਂ ਜਿਹੜੇ ਬੰਦੇ ਸਰਕਾਰੀ EMPLOYEE ਆ, ਇੱਕ ਮਿੰਟ 'ਚ ਹੁਣ ਆਰਮੀ ਪਰਸਨ ਸਾਡੇ ਵੀਰ ਆਰਮੀ ਪਰਸਨ ਦਾ ਇੱਕ ਮਿੰਟ ਵੀ ਨਹੀਂ ਲੱਗਦਾ।
ਹੂੰ ਹੂੰ
ਤੁਸੀਂ ਬੈਠਣਾ, ਫਾਈਲ ਸਾਈਨ ਕਰਾਉਣੀ, ਆਪਾਂ ਗੱਡੀ ਮੰਗਾ ਲੈਣੀ ਉਹਦੀ।
ਹੂੰ
ਯਾਨੀ ਸਰਕਾਰੀ ਬੈਂਕ ਲੋਨ ਦਿੰਦੀ ਆ, ਪਰ ਪਾਰਟੀ ਦੇਖ ਕੇ ਵਧੀਆ ਤੇ ਜਿਹਦਾ ਸਿਬਲ ਸਕੋਰ ਚੰਗਾ ਹੋਵੇ, ਸੈਲਰੀ ਆਉਂਦੀ ਹੋਵੇ, ITR ਭਰਦਾ ਹੋਵੇ, ਉਹਨੂੰ ਬੈਂਕ ਸਰਕਾਰੀ 1 ਮਿੰਟ ਤੋਂ ਪਹਿਲਾਂ ਲੋਨ ਦਿੰਦੀ ਆ। ਹੁਣ ਇਹ ਜ਼ਰੂਰ ਹੈ ਡਾਕੂਮੈਂਟ ਆਪਣੇ ਪੂਰੇ ਕਰਦੇ ਅਗਲੇ, ਫਾਰਮੈਲਿਟੀ ਤਾਂ ਕਰਨੀ ਕਰਨੀ। ਪ੍ਰਾਈਵੇਟ ਬੈਂਕਾਂ 'ਚ ਫਾਰਮੈਲਿਟੀ ਘੱਟ ਆ, ਸਰਕਾਰੀ ਬੈਂਕਾਂ 'ਚ ਫਾਰਮੈਲਿਟੀ ਪੂਰੀ ਲੈਣੀ ਨਾ।
ਬਿਲਕੁਲ ਬਿਲਕੁਲ, ਫਾਰਮੈਲਿਟੀ ਪੂਰੀ ਚਾਹੀਦੀ ਆ।
ਫਾਰਮੈਲਿਟੀ ਪੂਰੀ।
ਤੇ ਭਾਜੀ, ਜੇ ਆਪਾਂ ਫੋਰਚੂਨਰ ਦੀ ਗੱਲ ਕਰੀਏ, ਇਹ ਕਿੰਨਾ ਹੁਣ ਇਹਦੀ ਵੇਟਿੰਗ ਕਿੰਨੀ ਆ?
ਸਰ, ਪੂਰੇ ਮੇਰੇ ਹਿਸਾਬ ਨਾਲ ਪੰਜਾਬ ਦੇ ਕਿਸੇ ਵੀ ਸ਼ੋਰੂਮ ਦੇ ਵਿੱਚ ਇਸ ਟਾਈਮ ਫੋਰਚੂਨਰ ਨਹੀਂ ਖੜਾ। ਚਾਹੇ ਫੋਰਚੂਨਰ 4x2 ਆ, ਚਾਹੇ 4x4 ਆ, ਚਾਹੇ ਅਲੈਗਜ਼ੈਂਡਰ ਆ, ਇਸ ਟਾਈਮ ਵੇਟਿੰਗ 'ਚ ਆ।
ਤੇ ਕਿੰਨੀ ਕੁ ਵੇਟਿੰਗ ਦਿੰਦੇ ਆ ਇਹ ਘੱਟੋ?
ਨਾਰਮਲ 3 ਤੋਂ 4 ਮਹੀਨੇ ਦੀ ਵੇਟਿੰਗ ਕਹਿੰਦੇ ਆ, ਲੰਘ ਵੱਧ ਘੱਟ ਵੀ ਟਾਈਮ ਜਾਂਦਾ ਹੈ।
ਆ ਕਹਿੰਦੇ 3-4 ਮਹੀਨੇ ਦੀ ਆ, ਬੰਦਾ ਵੇਟ ਕਰਾ ਲੈਂਦੇ ਆ। ਤੇ ਆ ਸਕਾਰਪੀਓ ਦੀ ਜੇ ਆਪਾਂ ਗੱਲ ਕਰੀਏ ਇਹਨਾਂ
ਸਕਾਰਪੀਓ ਦੀ ਵੀ ਹੁਣ ਇਸ ਟਾਈਮ ਕੰਪਨੀ ਜਿੱਥੇ ਮਰਜ਼ੀ ਚੱਲ ਜਾਓ, ਮਹੀਨੇ ਤੋਂ ਡੇਢ ਮਹੀਨੇ ਦੀ ਵੇਟਿੰਗ ਪਾਈ ਜਾ ਰਹੇ। ਮਹੀਨਾ ਡੇਢ ਮਹੀਨਾ ਕਹਿ ਕੇ 2 ਮਹੀਨੇ ਟਾਈਮ ਲੰਘਾਈ ਜਾ ਰਹੇ। ਠੀਕ ਹੈ ਜੀ।
ਤੇ ਆਪਾਂ ਸੇਮ ਡੇ ਗੱਡੀ ਦੇ ਦਾਂਗੇ?
ਸੇਮ ਡੇ, ਤੁਸੀਂ ਅੱਜ ਹੀ ਪੇਮੈਂਟ ਕਰੋ।
ਤੇ ਅੱਜ ਹੀ ਲੋਨ ਹੋ ਜਾਊਗਾ ਤੇ ਕੱਲ ਨੂੰ ਗੱਡੀ ਦੇ ਦਾਂਗੇ।
ਗੱਡੀ ਦੇ ਦਾਂਗੇ।
ਲਓ ਜੀ, ਜੇ ਤੁਸੀਂ ਖੜੇ ਪੈਰ ਗੱਡੀ ਲੈਣੀ ਆ ਨਾ, ਜੇ ਕਈ ਵਾਰ ਹੁੰਦਾ ਨਾ ਵੀ ਬਾਹਰੋਂ ਵੀਰ ਆ ਰਹੇ ਆ।
ਮਹਿੰਦਰਾ ਦਾ ਕੋਈ ਵੀ ਪ੍ਰੋਡਕਟ, ਚਾਹੇ ਉਹ ਥਾਰ 3 ਡੋਰ ਆ ਜਿਹੜੀ ਨਵੀਂ ਆ ਗਈ ਆ, ਚਾਹੇ ਉਹ ਰੌਕਸ ਆ, ਐਨ ਆ, ਕਲਾਸਿਕ ਆ, ਜਿਹੜੀ ਮਰਜ਼ੀ ਕਾਰ, ਫੋਰਚੂਨ ਲੈ ਲਓ ਸਾਡੇ ਕੋਲ, ਡਿਫੈਂਡਰ ਚਾਹੀਦਾ ਉਹ ਵੀ ਦਵਾਂਗੇ, ਸੇਮ ਡੇ ਕਢਾ ਦਾਂਗੇ।
ਠੀਕ ਹੈ।
ਕੋਈ ਕਾਰ ਨਹੀਂ ਛੱਡਦੇ, ਜਿਹੜੀ ਮਰਜ਼ੀ ਕਾਰ ਜਿੱਥੋਂ ਮਰਜ਼ੀ ਸਾਨੂੰ ਮੰਗਾ ਕੇ ਦੇਣੀ ਪਵੇ, ਖਾਲੀ ਨਹੀਂ ਮੁੜਨ ਦੇਵਾਂਗੇ।
ਜਿਹੜੇ ਵੀਰ ਬਾਹਰੋਂ ਆਉਂਦੇ ਆ ਨਾ, ਕੈਨੇਡਾ ਅਮਰੀਕਾ ਤੋਂ ਇੰਡੀਆ ਆਉਂਦੇ ਆ, ਉਹਨਾਂ ਨੂੰ ਹੁੰਦਾ ਕਿ ਸਾਨੂੰ ਯਾਰ ਜਾਂਦਿਆਂ ਨੂੰ ਗੱਡੀ ਖੜੀ ਹੋਵੇ, ਕਿਉਂਕਿ ਉਹਨਾਂ ਲਵੇ 2 ਮਹੀਨੇ ਛੁੱਟੀ ਰਹਿਣਾ ਹੁੰਦਾ।
ਬਿਲਕੁਲ, ਉਹਨਾਂ ਆਪਣੀ ਫੈਮਿਲੀ ਨੂੰ ਕਿਹਾ ਹੁੰਦਾ ਵੀ ਸਾਨੂੰ ਗੱਡੀ ਲੈ ਕੇ, ਫੈਮਿਲੀ ਜਦੋਂ ਸ਼ੋਰੂਮਾਂ 'ਚ ਘੁੰਮਦੇ ਆ, ਉਹ ਗੱਡੀ ਨਹੀਂ ਮਿਲਦੀ।
ਬਿਲਕੁਲ, ਉਹਨਾਂ ਲਈ
ਇਸ ਕਰਕੇ ਬੇਝਿਜਕ ਆਓ। ਜਦੋਂ ਮਰਜ਼ੀ, ਮੰਨ ਲਓ ਤੁਹਾਡੇ ਬੱਚਿਆਂ ਨੇ 10 ਤਰੀਕ ਨੂੰ ਉਤਰਨਾ, ਤੁਸੀਂ ਸਾਡੇ ਕੋਲ 5 ਤਰੀਕ ਨੂੰ ਆਓ, ਆਪਾਂ 2 ਦਿਨ ਚ ਕਰ ਦੇਵਾਂਗੇ। ਜਿੱਦਣ ਬੱਚਿਆਂ ਨੇ ਉਤਰਨਾ, ਉਸ ਤੋਂ 2 ਦਿਨ ਪਹਿਲਾਂ ਤੁਹਾਡੇ ਘਰ ਕਾਰ ਖੜੀ ਹੋਊ।
ਬਿਲਕੁਲ, ਕਿਉਂਕਿ ਜੇ 2 ਮਹੀਨਿਆਂ ਦੀ ਛੁੱਟੀ ਆਉਣਾ ਹੁੰਦਾ ਬੰਦੇ ਨੇ, 4 ਮਹੀਨਿਆਂ ਦੀ ਵੇਟਿੰਗ ਦੇਤੀ, ਉਹਦਾ ਗੱਡੀ ਨਹੀਂ ਮਿਲਣੀ।
ਤੇ ਉਧਰੋਂ 15-20 ਦਿਨ ਉੱਦਾਂ ਘੁੰਮ ਕੇ ਬੱਸ ਹੋ ਜਾਂਦੀ ਹੈ।
ਹਾਂ, ਲੈ ਮਿੱਤਰੋ, ਤੁਹਾਨੂੰ ਖੜੇ ਪੈਰ ਗੱਡੀ ਮਿਲ ਜੂਗੀ। ਤੇ ਫੋਰਚੂਨਰ ਦਿਖਾ ਮਿੱਤਰਾ।
ਇਹ ਨਵੀਂ 0 ਮੀਟਰ, ਜਿਹਦਾ ਆਪਣੇ ਵੀਰਾਂ ਨੇ ਦੱਸਿਆ ਵੀ ਕੱਲ ਪਰਸੋਂ ਬੁੱਕ ਕਰਾ ਕੇ ਗਏ ਬੰਦੇ ਕੱਲ ਉਹਨਾਂ ਦੀ ਪੇਮੈਂਟ ਆਈ ਤਾਂ ਅੱਜ ਉਹਨਾਂ ਦੀ ਕਾਰ ਆ ਗਈ ਹੈ।
ਠੀਕ ਹੈ।
ਇਹ ਬੰਦੇ ਲੈ ਕੇ ਜਾਣਗੇ 4x2।
ਇਹ 4x2।
ਇਹਦੀ ਡਿਲੀਵਰੀ ਵੀ ਦਿਖਾਵਾਂਗੇ ਤੁਹਾਨੂੰ। ਸਾਡੀ ਇੰਸਟਾਗ੍ਰਾਮ ਤੇ ਸਾਡਾ ਵੀ ਚੈਨਲ ਹੈ ਭੰਡਾਰੀ ਕਾਰ ਬਾਜ਼ਾਰ ਦਾ ਤੁਸੀਂ ਉੱਤੇ ਦੇਖਦੇ ਰਿਹਾ ਕਰੋ। ਜਸਵੀਰ ਦਾ ਵੀ ਇੰਸਟਾਗ੍ਰਾਮ ਤੇ ਚੈਨਲ, YouTube ਵੀ ਆ। ਇਹ ਵੀ ਸਾਡੀਆਂ ਵੀਰੋ ਪੰਜਾਬ ਭੰਡਾਰੀ ਕਾਰ ਬਾਜ਼ਾਰ ਦੇ ਸਾਰੇ ਵੀਡੀਓ ਪਾ ਰਹੇ ਆ। ਤੁਸੀਂ ਦੋਨੋਂ ਹੀ ਦੇਖਦੇ ਰਿਹਾ ਕਰੋ, ਤੁਹਾਨੂੰ ਇਹਦੀ ਵੀ ਡਿਲੀਵਰੀ ਮਿਲੇਗੀ, ਤੁਹਾਨੂੰ ਪਤਾ ਲੱਗ ਜਾਏ ਵੀ ਕਿਹੜੇ ਸ਼ਹਿਰ 'ਚ ਗਈ ਆ। ਇਹ ਨਹੀਂ ਵੀ ਅਸੀਂ ਤੁਹਾਨੂੰ ਉਦਾਂ ਹੀ ਦਿਖਾ ਰਹੇ ਹਾਂ, ਤੇ ਤਕਰੀਬਨ ਸਾਡੀਆਂ ਨਵੀਆਂ ਕਾਰਾਂ ਜਿੰਨੀਆਂ ਵੀ ਡਿਲੀਵਰ ਹੋ ਰਹੀਆਂ, ਇੰਸਟਾਗ੍ਰਾਮ ਤੇ ਦਿਖਾ ਰਹੇ ਹਾਂ।
ਇਹ ਨਾਲੇ ਕਮਿਓਸ ਇੰਟੀਰੀਅਰ ਵਾਲੀ ਆ, ਹਨਾ ਭਾਜੀ?
ਬਿਲਕੁਲ, ਇਹਦੇ ਵਿੱਚ ਦੋ ਇੰਟੀਰੀਅਰ ਆਉਂਦੇ ਆ ਜੀ।
ਦਿਖਾਈ ਬਈ।
ਤੁਸੀਂ ਦੇਖ ਸਕਦੇ ਹੋ, ਇੱਕ ਬਲੈਕ ਤੇ ਇੱਕ ਦੂਜਾ ਬੀਜ ਇੰਟੀਰੀਅਰ।
ਦਿਖਾ ਵੀ ਮਿੱਤਰ ਅੰਦਰ।
ਇੰਟੀਰੀਅਰ ਜਿਹੜਾ ਤੁਸੀਂ ਕਹੋਗੇ ਉਹੀ ਮਿਲੂਗਾ। ਬਲੈਕ ਇੰਟੀਰੀਅਰ ਵੀ ਮਿਲ ਜੂ।
ਠੀਕ ਹੈ।
ਵੀ ਇਹਦੇ ਨਾਲ ਦਾ ਵੀ ਮਿਲ ਜਾਊ। ਜੇ ਮੇਰੇ ਵੀਰ ਕਹਿਣਗੇ 4x4 ਲੈਣੀ, ਉਹ ਵੀ ਮਿਲ ਜਾਊ। ਅਲੈਗਜ਼ੈਂਡਰ ਚਾਹੀਦੀ, ਉਹ ਵੀ ਮਿਲ ਜਾਏਗੀ।
ਉਹ ਵੀ ਮਿਲ ਜੂਗੀ।
ਜੋ ਕਹੋਗੇ ਦੇ ਦਾਂਗੇ, ਮਿਲ ਜਾਏਗੀ ਕਾਰ, ਕੋਈ ਦਿੱਕਤ ਨਹੀਂ।
ਲਓ ਜੀ, ਫੋਰਚੂਨਰ ਲੈਣੀ ਹੁਣ ਤੁਹਾਨੂੰ ਬਾਹਲਾ ਇੰਤਜ਼ਾਰ ਨਹੀਂ ਕਰਨਾ ਪੈਣਾ, ਤੁਹਾਨੂੰ ਇੱਕ ਦਿਨ ਦੇ ਵਿੱਚ ਗੱਡੀ ਮਿਲ
ਇਦਾਂ ਹੀ ਸਕਾਰਪੀਓ ਕਲਾਸਿਕ ਦੇ ਇਹਦੇ ਵਿੱਚ ਐਨ ਦੇ ਵਿੱਚ Z2, Z4, Z6, Z8, Z8 Select, Z8T, luxury, ਜਿਹੜੀ ਕਹੋਗੇ।
L।
ਨਹੀਂ, T ਵੀ ਆ ਗਈ ਜੀ।
T ਵੀ ਆ ਗਈ, ਹਾਂ।
ਆ ਗਈ ਜੀ, T ਵੀ ਆ ਗਈ।
T ਵੀ ਆ ਗਈ।
ਲਗਜ਼ਰੀ, ਯਾਨੀ ਕਿ ਕੋਈ ਵੀ ਮਾਡਲ ਤੁਹਾਨੂੰ ਚਾਹੀਦਾ ਹੋਵੇ, ਝਿਜਕਣ ਦੀ ਲੋੜ ਨਹੀਂ।
ਬੇਸ ਤੋਂ ਲੈ ਕੇ ਟੌਪ ਤੱਕ ਜੋ ਮਰਜ਼ੀ, ਰੰਗ ਜਿਹੜਾ ਮਰਜ਼ੀ ਚਾਹੀਦਾ।
ਜਿਹੜਾ ਕਹੋਗੇ ਉਹ ਲਾ।
ਜੇ ਫੋਰਚੂਨਰ ਚ ਅਗਲਾ ਕਹਿੰਦਾ ਕਾਲੀ ਚਾਹੀਦੀ ਹੈ?
ਮੈਂ ਕਿਹਾ ਕਾਲੀ ਦੇ ਦਾਂਗੇ ਸਰ।
ਅੱਛਾ।
ਇਦਾਂ ਹੀ ਕਲਾਸਿਕ ਦੇ ਵਿੱਚ ਆ ਜੀ। ਕਲਾਸਿਕ ਦਾ ਬੇਸ ਮਾਡਲ ਚਾਹੀਦਾ, ਕਿਉਂਕਿ ਇਹ 'ਚ ਮਾਡਲ ਦੋ ਹੁੰਦੇ, ਇੱਕ ਐਸ ਹੁੰਦਾ, ਇੱਕ 11 ਹੁੰਦਾ। ਦੋਨੋਂ ਹੀ ਮਾਡਲ ਇਹ ਵੀ ਆਪਾਂ ਜਦੋਂ ਮਰਜ਼ੀ ਵਿਜ਼ਿਟ ਕਰੋ ਦਵਾਂਗੇ। ਥਾਰ ਚਾਹੀਦੀ ਹੋਵੇ 3 ਡੋਰ, ਬੇਝਿਜਕ ਆ ਜਾਓ, ਕੰਪਨੀ ਪੁੱਛ ਲਓ, ਜੇ ਤੁਹਾਨੂੰ ਦਿੰਦੇ ਤੇ ਲੈ ਲਓ, ਨਹੀਂ ਦਿੰਦੇ ਤੇ ਮੇਰੇ ਕੋਲ ਪਹੁੰਚ ਜਾਓ, ਮੈਂ ਕਰ ਲੈਂਦਾ।
ਇਹ 0 ਮੀਟਰ ਕਾਰਾਂ ਨੇ?
ਇਹ ਸਾਰੀਆਂ 0 ਮੀਟਰ ਤੇ ਦੇਖਣੀਆਂ ਤਾਂ ਉਹ ਦਿਖਾ ਦਿੰਦੇ।
ਲੈ ਵੀ ਦਿਖਾ ਯਾਰ, ਅੰਦਰ ਚੈੱਕ ਕਰੀਏ। 0 ਮੀਟਰ ਭਾਈ ਕਹਿ ਦਿੰਦੇ ਆ 0 ਮੀਟਰ ਕਾਰਾਂ ਨੇ, ਮੈਂ ਕਿਹਾ ਦੇਖ ਲਈਏ 0 ਮੀਟਰ ਹੀ ਹੈਗਾ।
0 ਮੀਟਰ ਕਾਰਾਂ। ਇਹ ਲਓ ਜੀ।
ਚੈੱਕ ਕਰ।
ਦਿਖਾਓ ਮੀਟਰ ਜੀ।
ਕਿੰਨੇ ਕਿਲੋਮੀਟਰ ਹੈ?
ਇੱਕ ਵਾਰੀ ਟ੍ਰਿਪ ਕਰਕੇ ਵੀ ਦਿਖਾ ਦਿਓ, ਕੋਈ ਵੀਰ ਕਵੇ ਨਾ ਪਤਾ ਨਹੀਂ ਟ੍ਰਿਪ ਨਹੀਂ ਕੀਤਾ ਇਹਨਾਂ ਨੇ। ਇਹ ਲਓ ਜੀ, ਦੋਨੋਂ ਆਪਾਂ ਟ੍ਰਿਪਾਂ ਕਰਕੇ ਦਿਖਾਤੀਆਂ। ਕੋਈ ਦੇਖੋ, ਓਕੇ ਜੀ, ਉਹ ਦੇਖੋ ਉੱਪਰਲਾ ਟ੍ਰਿਪ ਹਿਲ ਰਿਹਾ। ਜ਼ੀਰੋ ਜੀ।
ਜਮਾ ਜ਼ੀਰੋ ਆ।
ਇਹ ਮੈਂ ਅੱਗੇ ਵੀ ਆਪਣੇ ਨਹੀਂ ਜੀ, ਨਹੀਂ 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 ਨਹੀਂ, ਚਾੜ ਕੇ ਨਹੀਂ ਲਿਆਉਂਦੇ।
ਇਹ ਫਿਰ ਤੁਸੀਂ ਚਾੜ ਕੇ ਲਿਆਉਣੇ ਹੋ ਗੱਡੀ 'ਚ ਕਿੱਦਾਂ?
ਆਪਣੇ ਵੀਰਾਂ ਨੂੰ ਆਪਾਂ ਅੱਗੇ ਵੀ ਦੱਸਿਆ ਸੀਗਾ ਵੀ 199 ਕਿਲੋਮੀਟਰ ਤੱਕ ਇਹ ਜ਼ੀਰੋ ਹੋ ਜਾਂਦੀ ਕਾਰ।
ਠੀਕ ਹੈ।
ਇੱਕੋ ਵਾਰੀ ਹੁੰਦੀ ਜ਼ਿੰਦਗੀ 'ਚ।
ਇੱਕੋ ਵਾਰ ਹੁੰਦੀ ਹੈ।
ਜਦੋਂ ਕੰਪਨੀ 'ਚ ਕਾਰ ਤੇ ਕੰਪਨੀ ਵਾਸਤੇ ਆਪਸ਼ਨ ਹੁੰਦੀ ਆ ਵੀ ਕਈ ਵਾਰੀ ਕਿਸੇ ਗਡਾਊਨ 'ਚ ਕਾਰ 10-20 ਕਿਲੋਮੀਟਰ ਤੇ ਖੜੀ ਆ ਜਾਂ ਟਰਾਲੇ 'ਚ ਉਤਰ ਕੇ ਆਈ ਆ ਤਾਂ 2 ਕਿਲੋਮੀਟਰ ਚੱਲ ਗਈ ਉਹ ਕੰਪਨੀ ਨੂੰ ਇੱਕ ਆਪਸ਼ਨ ਹੁੰਦੀ ਆ ਵੀ ਤੁਸੀਂ ਇਹ ਟ੍ਰਿਪ ਕਰ ਲਓ। ਇੱਕੋ ਵਾਰੀ ਟ੍ਰਿਪ ਹੋਣੀ, ਦੁਬਾਰਾ ਟ੍ਰਿਪ ਨਹੀਂ ਹੋਣੀ।
ਮਤਲਬ 200 ਤੋਂ ਥੱਲੇ ਥੱਲੇ ਆਪਾਂ ਇੱਕ ਵਾਰ ਇਹਨੂੰ ਜ਼ੀਰੋ ਕਰ ਸਕਦੇ ਹਾਂ।
ਬਿਲਕੁਲ ਜੀ।
ਮਤਲਬ ਤੁਸੀਂ ਇਹ ਮੰਨ ਲਓ 50 ਕਿਲੋਮੀਟਰ ਤੋਂ ਗੱਡੀ ਆਈ ਤੁਹਾਡੇ ਕੋਲ, 50 ਕਿਲੋਮੀਟਰ ਚੱਲ ਗਈ।
ਬਿਲਕੁਲ।
ਤੁਸੀਂ ਇਹਨੂੰ ਜ਼ੀਰੋ ਕਰ
ਹਾਂ ਬਿਲਕੁਲ, ਇੱਥੇ ਆਪਾਂ ਕਸਟਮਰ ਦੇ ਹੱਥੀਂ ਕਰਾ ਲਈ ਤਾਂ ਭਾਜੀ ਇਹਨੂੰ ਜ਼ੀਰੋ ਕਰ ਲਓ।
ਠੀਕ ਹੈ।
ਠੀਕ ਹੈ, ਉਹ ਟ੍ਰਿਪ ਕਰ ਦਿੰਦੇ, ਜ਼ੀਰੋ ਹੋ ਜਾਂਦੀ।
ਦੁਬਾਰਾ
ਦੁਬਾਰਾ ਉਹ ਟ੍ਰਿਪ ਨਹੀਂ ਹੋਣਾ।
ਕਈ ਵਾਰ ਸੋਚਣ ਵੀ 2-200 ਕਿਲੋਮੀਟਰ ਤੇ ਕਰੀ ਚੱਲਾਂਗੇ ਜ਼ੀਰੋ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦੀ।
ਨਹੀਂ ਹੁੰਦੀ।
ਇੱਕੋ ਵਾਰੀ ਹੋਣੀ।
ਲਓ ਜੀ, ਇੱਕੋ ਵਾਰ ਜ਼ੀਰੋ ਹੋਊਗੀ। ਠੀਕ ਆ ਭਾਜੀ, ਇਹਦਾ ਹੋ ਗਈਆਂ ਨਵੀਆਂ ਕਾਰਾਂ ਹਨਾ। ਜੇ ਆਪਾਂ ਪੁਰਾਣੀ ਗੱਡੀ ਜਿਵੇਂ ਹੁਣ ਸਕਾਰਪੀਓ ਖੜੀਆਂ ਨੇ, ਚਲ ਆਪਾਂ ਸਕਾਰਪੀਓ ਦੀ ਗੱਲ
ਕਾਰ ਵੀ ਬਹੁਤ ਹੈ ਜੀ, ਵਿੱਚ ਤੁਹਾਨੂੰ ਕਾਲੀਆਂ ਵੀ ਦਵਾਂਗੇ, ਚਿੱਟੀਆਂ ਵੀ ਦਵਾਂਗੇ, ਸਾਰੇ ਕਲਰ ਹੈਗੇ ਆਪਣੇ ਕੋਲ।
ਠੀਕ ਆ, Bhandari car bazar ਦੀ ਜੇ ਆਪਾਂ ਗੱਲ ਕਰੀਏ ਵੀ ਖਾਸੀਅਤ ਕੀ ਆ ਪੁਰਾਣੀ ਗੱਡੀ, ਚਲੋ ਨਵੀਂ ਤਾਂ ਆਪਾਂ ਸਮਝ ਗਏ ਵੀ ਨਵੀਂ ਤੁਸੀਂ 0 ਮੀਟਰ, ਖਾਸੀਅਤ ਇਹ ਆ ਕਿ ਤੁਸੀਂ ਸੇਮ ਡੇ ਗੱਡੀ ਲੈ ਦੋਗੇ ਤੇ ਸੇਮ ਡੇ ਲੋਨ ਵੀ ਕਰਾ ਦੋਗੇ ਤੇ ਘੱਟ ਇੰਟਰਸਟ ਤੇ ਵੀ ਕਰਾ ਦੋਗੇ।
ਜੀ।
ਠੀਕ ਆ, ਇਹ ਤਾਂ ਮੈਂ ਸਮਝ ਗਿਆ ਗੱਲ ਤੁਹਾਡੀ। ਪਰ ਜੇ ਵੀਰ ਸੋਚਦੇ ਆ ਨਾ ਵੀ ਮੈਂ ਪੁਰਾਣੀ ਗੱਡੀ ਲੈਣੀ ਆ, ਸੈਕਿੰਡ ਹੈਂਡ ਗੱਡੀ ਲੈਣੀ ਆ, ਕਿਉਂਕਿ ਹਰੇਕ ਬੰਦਾ ਨਵੀਂ ਗੱਡੀ ਦਾ ਬਜਟ ਵੀ ਨਹੀਂ ਰੱਖਦਾ।
ਹਾਂਜੀ।
ਮੰਨ ਲਓ ਸਕਾਰਪੀਓ ਪੁਰਾਣੀ ਖੜੀ ਆ ਆਪਣੇ ਕੋਲ ਹਨਾ, ਇਹ ਲੈਣੀ ਆ, ਵੀ ਕੀ ਖਾਸੀਅਤ ਆ ਵੀ ਜੇ ਮੈਂ ਹੋਰ ਕਿਸੇ ਡੀਲਰ ਤੋਂ ਗੱਡੀ ਕੋਈ ਬੰਦਾ ਲੈਂਦਾ ਉਹਨਾਂ ਨਾਲੋਂ ਡਿਫਰੈਂਟ ਕੀ ਆ ਤੁਹਾਡੇ ਕੋਲ?
ਸਾਡੇ ਕੋਲ ਨੂੰ ਇਹ ਜੀ, ਇੱਕ ਤਾਂ ਅਸੀਂ ਕਾਰ ਦਿੰਨੇ ਜੀ ਜੈਨੂਅਨ ਚੱਲੀ, ਦੂਜਾ ਅਸੀਂ ਕਮਿਸ਼ਨ ਨਹੀਂ ਲੈਂਦੇ।
ਕਮਿਸ਼ਨ ਨਹੀਂ ਲੈਂਦੇ?
ਮੈਂ ਕਿਹਾ ਜੀ, ਕਿਸੇ ਵੀ ਕਾਰ ਦੇ ਉੱਤੇ ਸਾਡਾ ਕੋਈ ਵਰਕਰ ਵੀ ਕਮਿਸ਼ਨ ਦਾ ਨਹੀਂ ਕਹਿ ਸਕਦਾ। ਕਮਿਸ਼ਨ ਦਾ ਨਾਂ ਸਾਡੀ ਦੁਕਾਨ ਤੇ ਹੈ ਹੀ ਨਹੀਂ।
ਠੀਕ ਹੈ।
ਜੋ ਵੀ ਸਟਾਕ ਖੜਾ ਹੋਊਗਾ, ਸਿੱਧੀ ਸਲਿੱਪ ਵਿੱਚ ਰੱਖੀ ਹੁੰਦੀ ਆ, ਰੇਟ ਦੱਸਤਾ, ਇੰਨੇ ਦੀ ਕਾਰ ਹੈ, ਉਹ ਚੋਂ ਜੋ ਮਾਣ ਤਾਣ ਹੋਣਾ ਉਹ ਵੀ ਕਰਤਾ।
ਠੀਕ ਹੈ।
ਰਾਈਟ।
ਆਪਾਂ ਦੇਖ ਹੀ ਦਿਖਾਈ ਦਿੰਦੇ ਆ।
ਲਓ ਲਓ, ਆ ਲਓ।
ਆਹ ਸਕਾਰਪੀਓ ਖੜੀ ਆ, ਆਹ ਸਲਿੱਪ ਪਈ ਆ, ਇਦਾਂ ਸਾਰੀਆਂ ਗੱਡੀਆਂ 'ਚ ਪਈਆਂ ਨੇ।
ਸਲਿੱਪਾਂ ਪਈਆਂ, ਇਹਦਾ ਰੇਟ ਲੱਗਾ, ਕਿਲੋਮੀਟਰ ਕਿੰਨੀ ਚੱਲੀ, ਕਿੱਥੇ ਤੱਕ ਇੰਸ਼ੋਰੈਂਸ, ਕਿਹੜਾ ਓਨਰ, ਦੇਖੋ ਫਸਟ ਓਨਰ, ਹਰ ਚੀਜ਼ ਇੱਥੇ ਸਲਿੱਪ ਤੇ ਲਿਖੀ ਆ। ਆਪਾਂ ਇਹ ਤੋਂ ਜੋ ਮਾਣ ਤਾਣ ਬਹਿ ਕੇ ਆਪਾਂ ਕਰ ਸਕਦੇ ਹਾਂ, ਕਰਾਂਗੇ। ਕਰਨ ਤੋਂ ਬਾਅਦ, ਠੀਕ ਹੈ, ਇਹਦੀ ਗਾਰੰਟੀ ਲਿਖ ਕੇ ਦੇਵਾਂਗੇ ਵੀ ਜੀ ਕਾਰ ਲੱਗੀ ਵੱਜੀ, ਕੋਈ ਬਾਰੀ ਨਵੀਂ ਪਈ, ਕੋਈ ਬੋਨਟ ਨਵਾਂ ਪਿਆ, ਕੋਈ ਟਾਇਰ ਤੋਂ ਪੱਚ ਲੱਗਾ, ਕੋਈ ਇੰਜਨ ਖੁੱਲਾ, ਕੋਈ ਗੇਅਰ ਖੁੱਲਾ, ਤੇ ਕਾਰ ਵਾਪਸ।
ਕਾਰ ਵਾਪਸ?
ਬਿਲਕੁਲ ਵਾਪਸ।
ਪੈਸੇ ਵੀ ਵਾਪਸ ਹੋਣਗੇ, ਕੱਲੀ ਕਾਰ ਹੀ ਵਾਪਸ ਹੋਊ?
ਮੈਂ ਕਿਹਾ ਜੀ ਕਾਰ ਵਾਪਸ, ਪੈਸੇ ਨਾਲ ਵਾਪਸ, ਜਿੰਨਾ ਤੇਲ ਬਾਲਿਆ ਉਹ 5-4 ਦਿਨ ਦਾ ਉਹ ਵੀ ਦੇ ਦਾਂਗੇ।
ਠੀਕ ਹੈ। ਠੀਕ ਹੈ।
ਹੋਰ ਦੱਸੋ।
ਤੇ ਮਤਲਬ ਕੋਈ ਐਕਸੀਡੈਂਟ ਵਗੈਰਾ ਨਹੀਂ?
ਉਹ ਲਿਖ ਕੇ ਦੇਵਾਂਗੇ ਸਰ ਤੁਹਾਨੂੰ ਪਹਿਲਾਂ ਕਹਤਾ।
ਤੇ ਆਪਾਂ ਬੋਨਟ ਚੱਕ ਕੇ ਦੇਖ ਲਈਏ ਇੱਕ ਵਾਰ ਇਹਦਾ।
ਤੇ ਦੂਜੀ ਗੱਲ, ਤੁਹਾਨੂੰ ਪੱਕਾ ਬਿੱਲ GST ਵਾਲਾ ਭੰਡਾਰੀ ਕਾਰ ਬਾਜ਼ਾਰ ਦਊਗਾ। ਉਹ ਵੀ ਕੀ ਹੋਊਗਾ, ਲੈਟਰ ਹੋਊਗਾ ਭੰਡਾਰੀ car bazar ਦਾ।
ਠੀਕ ਹੈ ਜੀ।
ਉੱਤੇ ਭੰਡਾਰੀ car bazar ਲਿਖਿਆ ਜਾਊ, ਮੈਂ ਭੰਡਾਰੀ car bazar ਆਹ ਗੱਡੀ ਨੰਬਰ ਵੇਚ ਰਿਹਾ, ਇੰਜਨ ਨੰਬਰ, ਚੈਸੀ ਨੰਬਰ, ਐਸ ਬੰਦੇ ਨੂੰ ਵੇਚ ਰਿਹਾ, ਮੰਨ ਲਓ ਜਸਵੀਰ ਨੂੰ ਵੇਚ ਰਿਹਾ। ਠੀਕ ਹੈ, ਜਸਵੀਰ ਕੋਈ ਨਹੀਂ ਪੇਮੈਂਟ ਲਈ ਨਿਲ।
ਤੇ ਇਹ ਅੰਗਰੇਜ਼ੀ 'ਚ ਹੋਊ ਪੰਜਾਬੀ 'ਚ?
ਪੰਜਾਬੀ 'ਚ।
ਐਂ ਮੈਂ ਭੰਡਾਰੀ ਕਾਰ ਇਦਾਂ ਹੀ ਲਿਖਿਆ ਹੋਊ?
ਬਿਲਕੁਲ ਪੰਜਾਬੀ 'ਚ ਦਿਖਾਵਾਂਗੇ।
ਠੀਕ ਹੈ।
ਲੈਟਰ ਹੈਡ ਸਾਡੇ ਪੰਜਾਬੀ 'ਚ ਆ, ਕਿਉਂਕਿ ਹੁਣ ਤਕਰੀਬਨ ਮੰਨ ਕੇ ਚੱਲੋ ਕਿ ਸਾਡੇ ਕੋਲ ਬਜ਼ੁਰਗ ਆ ਜਾਂਦੇ ਆ, ਅਗਲਾ ਇੰਗਲਿਸ਼ ਨਹੀਂ ਜਾਣਦਾ, ਉਹ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ, ਇਹਨਾਂ ਨੇ ਸਾਈਨ ਕਰਾ ਲਏ।
ਸਾਈਨ ਕਰਾ ਲਏ।
ਪੰਜਾਬੀ ਤੇ ਤਾਂ ਨਹੀਂ ਆਪਾਂ ਕਹਿ ਸਕਦੇ। ਪੰਜਾਬੀ ਹਰ ਬੰਦਾ ਜਾਣਦਾ।
ਹਰ ਬੰਦਾ ਜਾਣਦਾ, ਜੇ ਬੰਦਾ ਨਹੀਂ ਜਾਣਦਾ ਨਾਲ ਵਾਲਾ ਜਾਣਦਾ।
ਕਿਉਂਕਿ ਇਸ ਟਾਈਮ ਤਾਂ ਸਰਕਾਰਾਂ ਨੇ ਬੋਰਡ ਵੀ ਪੰਜਾਬੀ ਦੇ ਕਰਾਤੇ। ਹਾਈਵੇ ਦੇ ਉੱਤੇ ਚੱਲੋਗੇ, ਕਰਾਏ ਕਿ ਨਹੀਂ?
ਬਿਲਕੁਲ।
ਇੰਗਲਿਸ਼ ਢਾਹ ਕੇ ਪੰਜਾਬੀ ਚ ਲਿਖਾ।
ਜਿੰਨੇ ਵੀ ਬਾਹਰਲੇ ਸ਼ੋਰੂਮ ਨੇ ਨਾ, ਬ੍ਰਾਂਡ ਨੇ, ਉਹਨਾਂ ਸਾਰਿਆਂ ਦੇ ਪੰਜਾਬੀ 'ਚ।
ਉਹਨਾਂ ਦੇ ਪੰਜਾਬੀ ਦੇ ਬੋਰਡ ਲਿਖਾ ਤੇ। ਤੇ ਹਾਈਵੇ ਤੇ ਤੁਸੀਂ ਜਾਣਾ, ਤੁਸੀਂ ਲਿਖਿਆ ਹੋਣਾ ਜੰਮੂ, ਤੇ ਜੰਮੂ ਵੀ ਪੰਜਾਬੀ ਚ ਲਿਖਿਆ ਮਿਲੂ।
ਜੀ ਬਿਲਕੁਲ ਬਿਲਕੁਲ।
ਇਸ ਕਰਕੇ ਪੰਜਾਬੀ ਦੇ ਵਿੱਚ ਹੀ ਲਿਖਿਆ ਹੁੰਦਾ ਵੀ ਤੁਹਾਨੂੰ ਪੜ੍ਹਨਾ ਪਤਾ ਲੱਗੇ ਵੀ ਇਹਦੇ ਤੇ ਕੀ ਲਿਖਿਆ ਆ, ਅਸੀਂ ਕਾਹਤੇ ਸਾਈਨ ਕਰ ਰਹੇ ਹਾਂ।
ਠੀਕ ਹੈ।
ਔਰ ਲੈਟਰ ਹੈਡ ਹੀ ਮਿਲੂਗਾ ਤੁਹਾਨੂੰ ਪੱਕਾ ਬਿੱਲ।
ਇੱਕ ਆਪਾਂ ਇਹਦਾ ਬੋਨਟ ਚੱਕ ਕੇ ਦਿਖਾ ਦਈਏ ਪੁਰਾਣੀ ਗੱਡੀ ਦਾ।
ਬਿਲਕੁਲ ਜੀ, ਬਿਲਕੁਲ।
ਲਓ ਜੀ ਖੋਲੋ, ਫਿਰ ਆਪਾਂ ਦੇਖਦੇ ਹਾਂ ਵੀ ਕੋਈ ਗੱਡੀ ਲੱਗੀ ਵੱਜੀ, ਕੋਈ ਐਕਸੀਡੈਂਟ ਤਾਂ ਨਹੀਂ ਹੈਗੀ। ਤਸੱਲੀ ਤਾਂ ਹੋਣੀ ਚਾਹੀਦੀ ਹੈ ਨਾ ਬੰਦੇ ਦੀ।
ਮੈਂ ਕਿਹਾ ਜੀ ਘਰ ਜਾ ਕੇ ਵੀ ਤੁਹਾਨੂੰ ਪਤਾ ਲੱਗ ਜੇ ਕਾਰ 'ਚ ਕੋਈ ਕਮੀ ਪੇਸ਼ੀ ਹੈ, ਕਾਰ ਵਾਪਸ ਲਵਾਂਗੇ।
ਠੀਕ ਹੈ।
ਲਿਓ, ਲਓ ਜੀ।
ਲੈ ਵੀ ਇੱਧਰ ਲਿਆ।
ਹੁਣ ਇਹ ਦੇਖ ਲਓ ਜੀ, 17 ਮਾਡਲ ਕਾਰ ਆ, ਠੀਕ ਹੈ ਜੀ।
ਆ ਬੋਨਟ ਦੇ ਨਟ।
ਦੇਖੋ, ਬੋਨਟ ਦਾ ਨਟ ਤਾਂ ਨਹੀਂ ਕੋਈ ਖੁੱਲਾ?
ਨਹੀਂ।
ਕੋਈ ਫੈਂਡਰ ਦਾ ਤਾਂ ਨਹੀਂ ਖੁੱਲਾ? ਠੀਕ ਹੈ ਜੀ। ਇਹ ਇਹਦੀ ਮੇਨ ਪੇਸਟਿੰਗ ਆ ਦੇਖੋ।
ਮੇਨ ਪੇਸਟਿੰਗ, ਬਿਲਕੁਲ।
ਜਿਹੜੀ ਓਰੀਜਨਲ ਹੁੰਦੀ ਆ।
ਹਾਂ, ਇਹ ਦੁਬਾਰਾ ਨਹੀਂ ਬਣਦੀ।
ਇਹ ਦੁਬਾਰਾ ਨਹੀਂ ਬਣਦੀ, ਇੱਕ ਵਾਰੀ ਲੱਗ ਗਈ ਤੇ ਇਹਨੂੰ ਰੰਗ ਕੀਤਾ ਜਾ ਸਕਦਾ, ਪਰ ਪੇਸਟਿੰਗ ਨਹੀਂ ਦੁਬਾਰਾ ਹੋਊਗੀ। ਇਦਾਂ ਹੀ ਇਧਰਲੀ ਸਾਈਡ ਤੇ ਆ ਦੇਖੋ ਸਾਰੀ, ਆ ਦੇਖੋ ਫੈਂਡਰ ਦੇ ਨਟ ਸਾਰੇ, ਇੱਦਾਂ ਬੋਨਟ ਦੇ ਨਟ, ਇਹ ਆ ਫਰੰਟ।
ਠੀਕ ਹੈ।
ਠੀਕ ਹੈ ਜੀ। ਹੁਣ ਕੀ ਆ, ਸਾਡੇ ਵੀਰ ਕਹਿੰਦੇ ਬਾਰੀ ਕੰਪਨੀ ਚੋਂ ਨਵੀਂ ਪੈ ਗਈ ਤਾਂ ਕੀ ਹੋ ਗਿਆ, ਆਪਾਂ ਕਲੇਮ ਲਿਆ ਸੀ ਜੀ, ਪਾਸ ਕਰਤਾ।
ਉਹ ਉੱਥੇ ਕਾਰ ਐਕਸੀਡੈਂਟ ਸ਼ੋਅ ਕੀਤੀ ਜਾਂਦੀ ਆ, ਕਿਉਂਕਿ ਤਾਂ ਹੀ ਕਲੇਮ ਮਿਲਦਾ। ਅਗਲੇ ਕਹਿੰਦੇ ਐਕਸੀਡੈਂਟ ਕਾਰ ਹੋ ਗਈ, ਕਲੇਮ ਲੈ ਲਿਆ, ਉਹਦਾ ਬੋਨਟ ਨਵਾਂ ਪੈ ਲਿਆ ਜਾਂ ਬਾਰੀ ਪੈਣੀ।
ਐਕਸੀਡੈਂਟ ਹੋ ਗਈ, ਕਲੇਮ ਚਾਹੀਦਾ।
ਅਗਰ ਤੁਸੀਂ ਉਹ ਵੀ ਦੇਖਣਾ ਚਾਹੁੰਦੇ ਹੋ, ਉਹਨੂੰ ਧਿਆਨ ਨਾਲ ਦੇਖੋ ਵੀ ਬਾਰੀ ਬੋਨਟ ਪਛਾਣ ਕੀ ਆ। ਹੁਣ ਆਹ ਬੋਨਟ ਹੈ ਜੀ, ਇਹ ਓਰੀਜਨਲ ਆ। ਇਹਦੀ ਪਛਾਣ ਕੀ ਆ? ਆਹ ਪੇਸਟਿੰਗ ਆ। ਇਹ ਦੇਖੋ, ਇਦਾਂ ਨਹੁੰ ਮਾਰੋਗੇ ਪੇਸਟਿੰਗ ਲੱਥੂਗੀ ਨਹੀਂ।
ਹਾਂ, ਆਹ ਪੇਸਟਿੰਗ ਆ ਅੰਦਰ।
ਜੇ ਦੁਬਾਰਾ ਇਹਨੂੰ ਪੇਸਟਿੰਗ ਕਿਸੇ ਨੇ ਤਿਆਰ ਕੀਤੀ ਉਹ ਨਾ ਇਦਾਂ ਨਹੁੰ ਮਾਰੋਗੇ ਲੱਥ ਜੂ।
ਉਹ ਪੋਲੀ ਹੁੰਦੀ ਆ।
ਪੋਲੀ ਹੁੰਦੀ ਆ। ਕਿਉਂਕਿ ਦੁਬਾਰਾ ਕੀਤੀ ਹੁੰਦੀ।
ਬਿਲਕੁਲ।
ਠੀਕ ਹੈ ਜੀ। ਇਦਾਂ ਹੀ ਬੋਨਟ ਤੇ, ਬਾਰੀਆਂ ਤੇ, ਡਿੱਗੀ ਤੇ ਹਰ ਚੀਜ਼ ਨੂੰ ਪੇਸਟਿੰਗ ਕੀਤੀ ਹੁੰਦੀ ਆ।
ਠੀਕ ਹੈ ਜੀ।
ਤੇ ਜੇ ਉਹ ਦੁਬਾਰਾ ਕੀਤੀ ਹੋਵੇ ਫਿਰ ਤਾਂ ਤੁਸੀਂ ਮਾੜਾ ਐ ਮਾਰਨਾ, ਲੱਥ ਕੇ ਹੋ ਜਾਣੀ।
ਅੱਛਾ, ਜੇ ਹੁਣ ਪੁਰਾਣੀ ਗੱਡੀ ਆ, ਇਹਦੀ ਹੀ ਆਪਾਂ ਗੱਲ ਕਰ ਲੈਂਦੇ ਆ। ਜੇ ਕੋਈ ਵੀਰ ਆਹ ਗੱਡੀ ਲੈ ਕੇ ਜਾਂਦਾ, ਸਰਕਾਰੀ ਮੁਲਾਜ਼ਮ ਆ ਜਾਂ ਉਹ ITR fill ਕਰਦਾ।
ਬਿਲਕੁਲ ਜੀ।
ਠੀਕ ਹੈ ਜੀ, ਸਿਬਲ ਉਹਦਾ ਵਧੀਆ, ਬੈਂਕ 'ਚ ਲੈਣ ਦੇਣ ਚੰਗਾ, ਤੇ ਉਹਦਾ ਕਿੰਨਾ ਲੱਗੂਗਾ ਜੋ ਤੁਸੀਂ ਪਹਿਲਾਂ
ਕਰ ਦਾਂਗੇ ਲੋਨ ਜੀ। 1 ਲੱਖ ਰੁਪਏ ਨੂੰ 6500 ਰੁਪਇਆ ਵਿਆਜ ਲੱਗੂ ਇੱਕ ਸਾਲ ਦਾ।
ਪੁਰਾਣੀ ਗੱਡੀ ਤੇ?
ਪੁਰਾਣੀ ਗੱਡੀ।
ਤੇ ਨਵੀਂ ਤੇ ਲੱਗੂ 4200?
4200।
ਠੀਕ ਹੈ ਜੀ।
ਤੁਹਾਡੇ ਸਿਬਲ ਸਕੋਰ ਕਰਕੇ 4000 ਵੀ ਹੋ ਸਕਦਾ, 4200 ਵੀ ਹੋ ਸਕਦਾ, 4500 ਵੀ ਹੋ ਸਕਦਾ। ਤੁਹਾਡੇ ਪੇਪਰਾਂ ਤੇ ਡਿਪੈਂਡ ਹੈ ਸਾਰਾ ਕੁਝ।
ਮਤਲਬ 4000 ਤੋਂ 4500।
ਹਾਂ, 4000 ਤੋਂ 4500।
ਇਹਦਾ 6500।
ਹੁਣ ਜਿੱਦਾਂ ਇਹਨਾਂ ਦੇ ਸਿਬਲ ਸਕੋਰ ਸੀਗੇ 720 ਸੀਗੇ। ਕਿਸੇ ਜਦੋਂ ਕੋਈ ਲਿਮਟ ਚੱਲਦੀ ਸੀ ਪਾਰਟੀ ਦੀ, ਉਹਦੇ ਵਿੱਚ ਥੋੜਾ ਕੋਈ ਉਹਨਾਂ ਦਾ ਅਪ ਡਾਊਨ ਸੀਗਾ। ਉਹਦੇ ਕਰਕੇ ਉਹਨਾਂ ਦਾ ਥੋੜਾ ਵਿਆਜ ਉਹਨਾਂ ਨੇ ਬੈਂਕ ਨੇ ਉਸੇ ਹਿਸਾਬ ਨਾਲ ਕਰਤਾ ਸੀ।
ਕਰਤਾ। ਜੇਕਰ ਇਹਨਾਂ ਦਾ 750 ਤੋਂ ਪਲੱਸ ਹੁੰਦਾ?
ਹਾਂ, 750 ਪਲੱਸ ਹੁੰਦਾ, ਤੁਹਾਡਾ ਲੋਨ 95% ਛੱਡੋ, 100% ਹੋ ਜੂ।
ਅੱਛਾ, ਸਾਰਾ ਹੀ ਲੋਨ ਹੋ ਜਾਂਦਾ।
ਭਾਜੀ, ਜੇ ਅਗਰ ਤੁਸੀਂ 750 ਤੋਂ ਉੱਪਰ ਸਕੋਰ ਲੈ ਗਏ ਤੇ ਸਮਝ ਲਓ ਵੀ ਤੁਸੀਂ ਟੌਪ ਸਕੋਰ ਤੇ ਆ। ਬੈਂਕ ਕਹਿੰਦੀ ਵੀ ਇਹ ਬੰਦਾ ਬਹੁਤ ਵਧੀਆ, ਇਹਨੇ ਕੋਈ ਅਜੇ ਤੱਕ ਕਿਸ਼ਤ ਨਹੀਂ ਤੋੜੀ, ਰੈਗੂਲਰ ਦੇ ਰਿਹਾ, ਰੈਗੂਲਰ ਇਹਦੀ ਲਿਮਟ ਆ, ਰੈਗੂਲਰ ਸਭ ਕੁਝ ਕਰ ਰਿਹਾ, ਇਸ ਕਰਕੇ 100% ਤੱਕ ਲੋਨ ਦੇਣ ਨੂੰ ਤਿਆਰ ਆ।
ਓਕੇ।
ਤੁਹਾਡਾ ਸਿਬਲ ਤੇ ਡਿਪੈਂਡ ਹੈ ਸਾਰਾ। ਜੇ ਤੁਹਾਡਾ ਸਿਬਲ ਮਾੜਾ ਆ ਤੇ ਬਹੁਤ ਕੁਝ ਡਾਊਨ ਆ।
ਠੀਕ ਹੈ ਜੀ।
ਤੇ ਜੇ ਸਿਬਲ ਚੰਗਾ ਤੇ ਬਹੁਤ ਕੁਝ ਅਪ ਆ।
ਜੇ ਪੁਰਾਣੀ ਗੱਡੀ ਇਹਦਾ ਭਾਜੀ ਕਿੰਨੇ, ਮਤਲਬ ਜਿਵੇਂ ਉਹਦਾ 4000 ਤੋਂ 4500 80 ਤੋਂ 85%।
ਤੱਕ ਆਪਾਂ ਲੋਨ ਕਰ ਦਿੰਦੇ ਹਾਂ।
ਹਾਂ। ਜਿਵੇਂ ਉਹਦਾ 4000 ਤੋਂ 4500 ਵਿਆਜ ਆ, ਇਹਦਾ 6000 ਤੋਂ 6500?
6500।
ਇੰਨਾ ਹੀ ਆ?
ਹਾਂਜੀ।
ਠੀਕ ਹੈ।
ਮੰਨ ਲਓ ਜੇ ਸਰਕਾਰੀ ਬੈਂਕ ਤੋਂ ਤੁਹਾਡਾ ਕਿਸੇ ਕਿਸਮ ਤੇ ਨਹੀਂ ਵੀ ਹੋਇਆ ਨਾ, ਸਾਡੇ ਕੋਲ ਘੱਟ ਤੋਂ ਘੱਟ 10 ਤੋਂ 15 ਲੜਕੇ ਬੈਂਕ ਵਾਲੇ ਇੱਥੇ ਹੁੰਦੇ ਆ।
ਠੀਕ ਹੈ ਜੀ।
ਸਾਰੀਆਂ ਬੈਂਕਾਂ, ICI, HDFC, Kotak Mahindra, AU, HDB ਹੈ, ਸਾਰੇ ਹੀ।
ਮਤਲਬ ਜਿੰਨੀਆਂ ਵੀ ਬੈਂਕਾਂ ਹੈਗੀਆਂ ਨੇ।
ਮੈਂ ਕਿਹਾ ਜੀ ਅਸੀਂ ਉਸੇ ਟਾਈਮ ਮੁੰਡਿਆਂ ਨੇ ਚੈੱਕ ਕਰਨਾ, ਜੇ ਤੁਹਾਡਾ ਸਿਬਲ ਸਕੋਰ ਡਾਊਨ ਹੈ ਜਾਂ ਕਿਸੇ ਕਿਸਮ ਨਾਲ ਨਹੀਂ ਹੋ ਰਿਹਾ, ਚੱਕ ਕੇ ਉਸੇ ਟਾਈਮ ਆਪਾਂ ਦੂਜੀ ਬੈਂਕ 'ਚ ਲੈ ਆਉਣਾ।
ਦੂਜੀ ਬੈਂਕ 'ਚ ਪਾ ਦੇਣਾ।
ਤੁਹਾਨੂੰ ਕਹਿਣ ਦਾ ਭਾਵ ਖਾਲੀ ਨਹੀਂ ਮੁੜਦਾ।
ਮਤਲਬ ਕਿਸੇ ਨਾ ਕਿਸੇ ਬੈਂਕ ਤੋਂ ਲੋਨ ਕਰਾ ਹੀ ਦੋ।
ਕਰਾ ਦੇਵਾਂਗੇ।
ਮਤਲਬ ਬੰਦਾ ਇਹ ਨਹੀਂ ਕਹਿ ਸਕਦਾ ਯਾਰ ਮੈਂ ਗਿਆ ਸੀ, ਮੇਰਾ ਲੋਨ ਨਹੀਂ ਕਰਾ ਕੇ ਦਿੱਤਾ ਉਹਨਾਂ ਨੇ।
ਹੁਣ ਅਸੀਂ ਹੋਰ ਵੀ ਕੁਝ ਬੈਂਕਾਂ ਇਦਾਂ ਦੀਆਂ ਵੀ ਆ, ਕੁਝ ਅਸੀਂ ਜੋੜੀਆਂ ਇੱਕ ਦੋ ਹੋਰ, ਉਹ ਸਾਡੀਆਂ ਇਸ ਹਫਤੇ ਉਹ ਵੀ ਡੀਲ ਹੋ ਜਾਣੀਆਂ।
ਠੀਕ ਹੈ ਜੀ।
ਉਹਨਾਂ ਨਾਲ।
ਤੇ ਉਹ ਬੈਂਕਾਂ ਆ ਜਿਹੜੀਆਂ ਕਿ ਕਈ ਵਾਰੀ ਬੰਦਾ ਕੋਈ ਡਿਫਾਲਟਰ ਆ, ਉਹ ਉਹਨਾਂ ਨੂੰ ਵੀ ਲੋਨ ਕਰਨ ਨੂੰ ਤਿਆਰ।
ਅੱਛਾ, ਜਿਹਦਾ ਸਿਬਲ ਘੱਟ ਆ।
ਹਾਂ, ਮੰਨ ਲਓ 5.5, 6 ਆ ਜਾਂ ਕਿਸੇ ਦੀ ਗਵਾਹੀ 'ਚ ਡਿਫਾਲਟਰ ਆ ਬੰਦਾ, ਠੀਕ ਆ, ਉਹਨਾਂ ਵਾਸਤੇ ਵੀ ਅਸੀਂ ਇੱਕ ਦੋ ਫਾਈਨਾਂਸ ਹੋਰ ਜੋੜੇ ਨਾਲ, ਉਹਨਾਂ ਨੂੰ ਵੀ ਚਾਲੂ ਹੋ ਜਾਣਾ ਇਸ ਹਫ਼ਤੇ ਹੋ ਗਿਆ। ਤੇ ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਪੂਰੀ ਹੈ ਵੀ ਉਹ 'ਚ ਇਹ ਆ ਵੀ ਲੋਨ ਜਿਹੜਾ ਘੱਟ ਜਾਣਾ, ਉਹ ਫਿਰ ਉਹਨਾਂ ਨੂੰ ਲੋਨ ਦਿੰਦੇ ਸਿਰਫ 50 ਤੋਂ 60%।
50 ਤੋਂ 60%, ਠੀਕ ਹੈ ਜੀ।
ਯਾਨੀ 50% ਉਹ ਕਹਿੰਦੇ ਵੀ ਬੈਂਕ ਪਾਰਟੀ ਦਾ ਪੈਸਾ ਨਾਲ ਲਾ ਦੇਣਾ, ਜੇ ਕੱਲ ਨੂੰ ਪਾਰਟੀ ਦੌੜਦੀ ਹੈ ਤੇ ਗੱਡੀ ਫੜ ਲੈਣੀ, ਪਾਰਟੀ ਦੇ ਅੱਧੇ ਪੈਸੇ ਤੇ ਗਏ।
ਜੇ ਨਹੀਂ ਭਾਜੀ, ਬਿਲਕੁਲ, ਕਈ ਬੰਦੇ ਕਿਸ਼ਤਾਂ ਨਾ ਦੇਣ ਕਰਕੇ ਵੀ ਡਿਫਾਲਟਰ ਨਹੀਂ ਹੁੰਦੇ, ਕਈ ਬੰਦੇ ਕਿਸੇ ਦੀ ਗਵਾਹੀ ਭਰ ਕੇ ਵੀ ਡਿਫਾਲਟਰ ਹੋ ਜਾਂਦੇ।
ਉਹ ਬਹੁਤ ਜ਼ਿਆਦਾ ਆ, 80% ਗਵਾਹੀਆਂ 'ਚ ਡਿਫਾਲਟਰ ਆ।
ਮੰਨ ਲਓ ਮੈਂ ਕਿਸੇ ਦੀ ਗਵਾਹੀ ਭਰਤੀ, ਉਹ ਬੰਦੇ ਨੇ ਲੋਨ ਨਹੀਂ ਸਹੀ ਤਰੀਕੇ ਨਾਲ ਤਾਰਿਆ ਤੇ ਮੇਰਾ ਸਿਬਲ ਘਟ ਜੂ।
ਤੁਹਾਡਾ ਸਿਬਲ ਘਟਣਾ ਹੀ ਘਟਣਾ, ਕਿਉਂਕਿ ਤੁਸੀਂ ਵਿਟਨੈਸ ਉਹਦੇ ਬਰਾਬਰ ਹੱਕਦਾਰ ਆ।
ਪਰ ਉਹ ਬੈਂਕ ਨੂੰ ਤਾਂ ਪਤਾ ਲੱਗ ਜਾਂਦਾ ਨਾ ਵੀ ਇਹ ਬੰਦਾ ਸਹੀ ਆ।
15 ਸਾਲ ਦਾ, ਇੱਕ ਮਿੰਟ ਚ ਲਿਓ ਤੁਹਾਡਾ ਹੁਣੇ ਪੈਨ ਕਾਰਡ ਆਧਾਰ ਕਾਰਡ, 15 ਸਾਲ ਦਾ ਤੁਹਾਡਾ ਰਿਕਾਰਡ ਚੈੱਕ ਕਰ ਦੂੰਗਾ ਵੀ ਵੀਰ ਨੇ ਰੌਕਸ ਲਈ ਸੀ, ਉਹਦੀਆਂ ਕਿਸ਼ਤਾਂ ਰੈਗੂਲਰ ਦਿੱਤੀਆਂ ਕਿ ਨਹੀਂ ਦਿੱਤੀਆਂ, ਕਦੋਂ ਸਕੂਟਰ ਤੇ ਲੋਨ ਕਰਾਇਆ ਸੀ, ਸਭ ਕੁਝ ਆ ਜਾਣਾ।
ਹਾਂ, ਮਤਲਬ ਉਹ ਬੰਦੇ ਬੈਂਕ ਨੂੰ ਪਤਾ ਲੱਗ ਜਾਂਦਾ, ਉਹਨੂੰ ਲੋਨ ਵਧੀਆ
ਕਈ ਵੀਰ ਸਾਡੇ ਕਹਿੰਦੇ ਮੈਂ ਲਿਮਟ ਤਾਰਤੀ ਸੀ, ਥੋੜਾ ਲੇਟ ਹੋ ਗਈ ਸੀ, ਪਰ ਉਹ ਲੇਟ ਹੋਣ ਦਾ ਮਤਲਬ ਉਹਨਾਂ ਨੇ ਸਿਬਲ ਤੁਹਾਡਾ ਸੁੱਟਤਾ। ਉਹਨਾਂ ਨੇ ਸਾਰੀਆਂ ਬੈਂਕਾਂ ਨੂੰ ਸ਼ੋਅ ਕਰਤਾ ਵੀ ਤੁਸੀਂ ਜਦੋਂ ਲਿਮਟ ਲਈ ਸੀ ਜਾਂ ਤੁਸੀਂ ਆਹ ਸਕੂਟਰ ਦਾ ਲੋਨ ਕਰਾਇਆ ਸੀ ਤੇ ਤੁਸੀਂ ਉਹ ਚੀਜ਼ਾਂ ਨਹੀਂ ਤਾਰ ਸਕੇ, ਇਸ ਕਰਕੇ ਤੁਹਾਡਾ ਸਕੋਰ ਡਾਊਨ ਹੋ ਗਿਆ। ਉਹ ਆਟੋਮੈਟਿਕ ਸਾਰੀਆਂ ਬੈਂਕਾਂ ਕੋਲ ਚਲਾ ਜਾਣੀ।
ਜਿਹੜੀਆਂ ਬੈਂਕਾਂ ਹੁਣ ਤੁਸੀਂ ਨਵੀਆਂ ਜੋੜੀਆਂ ਨੇ ਘੱਟ ਸਿਬਲ ਤੇ ਲੋਨ ਕਰਨ ਵਾਲੀਆਂ, ਮਿਨੀਮਮ ਕਿੰਨਾ ਸਿਬਲ ਤੇ ਕਰ ਦੇਣਗੀਆਂ ਲੋਨ?
ਭਾਜੀ, ਉਹ 5 ਤੋਂ 600 ਤੱਕ ਵੀ ਕਰ ਦੇਣਗੇ।
500 ਵਾਲੇ ਦਾ ਵੀ ਹੋ ਜਾਊਗਾ?
ਹਾਂਜੀ, ਹੋ ਜਾਊਗਾ ਜੀ। ਤੁਹਾਨੂੰ ਉਹਦਾ ਲੋਨ ਘੱਟ ਜਾਣਾ, 50% ਰਹਿਣਾ।
ਚਲੋ ਕੋਈ ਨਹੀਂ, ਕਈ ਵਾਰ ਬੰਦਾ ਕਹਿੰਦਾ ਹੁੰਦਾ ਯਾਰ ਅੱਧਾ ਕੁ ਮੇਰਾ ਹੋ ਜੇ ਹਨਾ, ਬਹੁਤ ਬੰਦੇ
ਉਹਨੂੰ ਵੀ ਇੱਕ ਸੁਨਹਿਰੀ ਮੌਕਾ ਹੈ।
ਆਪਦਾ ਸਿਬਲ ਵੀ ਸੁਧਾਰ ਸਕਦਾ ਨਾ ਅੱਗੇ।
ਸੁਧਾਰਨ ਆਪਣੇ ਆਪ ਨੂੰ ਤੇ ਸਿਬਲ ਨੂੰ ਸੁਧਾਰਨਾ, ਦੋ ਚੀਜ਼ਾਂ ਸੁਧਰਨੀਆਂ ਜੀ। ਗੁੱਸਾ ਨਾ ਕਰਿਓ ਮੇਰਾ ਵੀਰ, ਕਿਉਂਕਿ ਤੁਸੀਂ ਸੁਧਰ ਗਏ ਤਾਂ ਤੁਹਾਡਾ ਸਿਬਲ ਆਪਣੇ ਆਪ ਸੁਧਰ ਗਿਆ। ਕਿਉਂਕਿ ਦੇਖੋ, ਆਉਣ ਵਾਲਾ ਟਾਈਮ ਜਿਹੜਾ ਨਾ, ਉਹ ਬੈਂਕ ਕਹਿੰਦੀ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਕੀ ਤੁਹਾਡੇ ਬੱਚਿਆਂ ਨੂੰ ਵੀ ਤਾਂ ਤੱਕ ਲੈ ਕੇ ਜਾਵਾਂਗੇ। ਜਦੋਂ ਆਪਾਂ ਕੀ ਕਹਿੰਦੇ ਹਾਂ ਲੋਨ ਲਿਆ ਆ, ਕੋਈ ਗੱਲ ਨਹੀਂ, ਕਿਸ਼ਤ ਟੁੱਟ ਗਈ ਤਾਂ ਕੀ, ਅਗਲੀ ਕਿਸ਼ਤ ਤਾਰ ਦਾਂਗੇ, ਅਗਲੀ ਫੇਰ ਲੇਟ ਹੋ ਗਈ, ਉਹ ਕਰਦੇ ਕਰਦੇ ਮੁੜ ਕੇ ਤੁਹਾਡੇ ਬੱਚਿਆਂ ਤੇ ਪ੍ਰਭਾਵ ਪੈਂਦਾ।
ਠੀਕ ਹੈ ਜੀ।
ਕਿਉਂਕਿ ਸਨ ਆਫ ਤਾਂ ਤੁਹਾਡੇ ਨਾਲ ਭੱਜਣਾ। ਅਗਲਾ ਕਹਿੰਦਾ ਪਾਪਾ ਜੀ ਇਦਾਂ ਕਰਦੇ ਸੀ, ਹੁਣ ਮੁੰਡਾ ਵੀ ਇਦਾਂ ਕਰੂ।
ਜੇ ਜੀ ਕੋਕੋ ਹੋ ਜੇ, ਕੋਕੋ ਦੇ ਬੱਚੇ, ਇੱਕ ਕਹਾਵਤ ਪੁਰਾਣੀ ਚੱਲਦੀ ਆਉਂਦੀ ਆ ਨਾ, ਨਾਲ ਹੀ ਜੁੜਦੀ ਆ।
ਕੋਕੋ ਦੇ ਬੱਚੇ। ਉਹ ਨਾਲ ਹੀ ਜੁੜ ਗਈ ਇੱਧਰ ਵੀ।
ਲਓ ਮਿੱਤਰੋ, ਹੁਣ ਤੁਸੀਂ ਕੋਈ ਵੀ ਪੁਰਾਣੀ ਗੱਡੀ ਲੈਣੀ ਆ ਜਾਂ ਲੈਣੀ ਆ ਕੋਈ 0 ਮੀਟਰ ਵੇਟਿੰਗ ਵਾਲੀ ਕਾਰ, ਤੁਹਾਨੂੰ ਨਾ ਤਾਂ ਆਪਦੇ ਲੋਨ ਕਰਾਉਣ ਦੀ ਟੈਨਸ਼ਨ ਆ ਤੇ ਨਾ ਹੀ ਗੱਡੀ ਦੀ ਟੈਨਸ਼ਨ ਆ। ਅੱਖਾਂ ਮੀਚ ਕੇ ਬੇਝਿਜਕ ਆ ਕੇ ਗੱਡੀ ਖਰੀਦ ਸਕਦੇ ਹੋ ਤੇ ਰੇਟ ਵੀ ਭਾਜੀ ਵਾਜਬ ਰਹਿਣਗੇ, ਹਨਾ?
ਬਿਲਕੁਲ ਜੀ, ਰੇਟ ਦੇਖੋ ਆਪਾਂ ਇਹ ਨਹੀਂ ਕਹਿੰਦੇ ਪ੍ਰੋਪਰ ਜੋ ਏਜੰਸੀ ਦਾ ਰੇਟ ਆ ਉੱਥੇ ਤੱਕ ਤਾਂ ਨਹੀਂ ਰਹਿੰਦੀ, ਥੋੜਾ ਬਹੁਤਾ ਤਾਂ ਠਾਂ ਹੁੰਦਾ ਹੀ ਹੁੰਦਾ।
ਚਲੋ ਉਹ ਤਾਂ
ਕਿਉਂਕਿ ਜੇ ਰੇਂਜ ਕਰਨੀ ਨਾ ਜੀ, ਆਪਾਂ ਕਿਤੋਂ ਕਾਰ ਲੈ ਕੇ, ਮੰਨ ਲਓ ਮੈਂ 200 400 ਕਿਲੋਮੀਟਰ ਤੋਂ ਕਾਰ ਲੈ ਕੇ ਆਉਣੀ, ਘੱਟ ਤੋਂ ਘੱਟ ਡਰਾਈਵਰ ਹੀ 10 15 ਹਜ਼ਾਰ ਲੈ ਜਾਂਦਾ। ਆਉਣ ਜਾਣ ਦਾ ਖਰਚਾ ਪੈ ਜਾਂਦਾ। ਇਹ ਚੀਜ਼ਾਂ ਐਡ ਹੋਣੀਆਂ ਆ।
ਇਹ ਐਡ ਹੋਣੀਆਂ ਅਰੇਂਜ ਕਰਕੇ ਦੇਣਾ ਸਾਡਾ ਕੰਮ, ਅਸੀਂ ਕਰਕੇ ਦੇਵਾਂਗੇ। ਇਹ ਨਹੀਂ ਕਵਾਂਗੇ ਵੀ ਵੀਰ ਸਾਡੇ ਵਿਚਾਰੇ ਮਹੀਨੇ ਲਈ ਬਾਹਰੋਂ ਆਏ ਤੇ 15 ਦਿਨ ਪਹਿਲਾਂ ਗੱਡੀ ਨੂੰ ਘੁੰਮਦੇ ਰਹੇ। ਉਹਨਾਂ ਦੇ ਆਉਣ ਵਾਸਤੇ ਅਸੀਂ ਉੱਥੇ ਓਕੇ ਜੇ ਕਹਿ ਤਾ ਵੀ 3 ਦਿਨ ਬਾਅਦ ਕਾਰ ਮਿਲਣੀ ਤਾਂ 3 ਦਿਨ ਬਾਅਦ ਹੀ ਮਿਲਣੀ।
ਠੀਕ ਹੈ ਜੀ। ਤੇ ਜਿਹੜੇ ਆ ਨੰਬਰ ਚੱਲ ਰਹੇ ਨੇ ਸਕਰੀਨ ਤੇ ਨੀਚੇ, ਇਹਨਾਂ ਉੱਤੇ ਕੈਟਲੌਗ ਹੈਗਾ?
ਬਿਲਕੁਲ ਜੀ, ਆਪਾਂ ਨੰਬਰ ਬੋਲ ਦਿੰਦੇ ਜੀ, 8872140861, 9646440861।
ਠੀਕ ਹੈ।
9814440861। ਇਹ ਸਾਰੇ ਨੰਬਰ ਤੇ ਜਿੱਥੇ ਮਰਜ਼ੀ ਸਿਰਫ ਹੈਲੋ ਭੇਜਣੀ, ਤੁਹਾਨੂੰ ਉਸੇ ਟਾਈਮ ਇੱਕ ਭੰਡਾਰੀ ਕਾਰ ਦਾ ਮੈਸੇਜ ਆ ਜੂ। ਉਹ ਮੈਸੇਜ ਨੂੰ ਟੱਚ ਕਰੋ, ਸਾਡਾ ਪੂਰਾ ਸਟਾਕ ਖੁੱਲ ਜੂਗਾ। ਘਰ ਬੈਠੇ ਤੁਸੀਂ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ ਸਾਡਾ ਸਾਰਾ ਹੀ ਸਟਾਕ ਦੇਖ ਸਕਦੇ। ਕੱਲੀ ਕੱਲੀ ਕਾਰ ਦਾ ਰੇਟ, ਮਾਡਲ, ਕਿਲੋਮੀਟਰ, ਹਰ ਚੀਜ਼ ਨੋਟ ਮਿਲੂਗੀ।
ਆ ਜਿੰਨੀਆਂ ਵੀ ਖੜੀਆਂ ਨੇ?
ਜਿੰਨੀਆਂ ਸਾਰੀਆਂ ਉਹਦੇ ਵਿੱਚ ਹੀ ਹੈ ਜੀ।
ਠੀਕ ਹੈ ਜੀ।
ਕਈ ਵਾਰੀ ਬੰਦੇ ਸਾਡੇ ਵੀਰ ਜ਼ਿਆਦਾਤਰ ਹੁੰਦਾ ਵੀ ਸਾਡੇ ਵੀਰ ਕਹਿੰਦੇ ਫੋਨ ਨਹੀਂ ਚੱਕਦੇ। ਵੀਰ ਜੀ, ਫੋਨ ਦਾ ਕੋਈ ਟੈਨਸ਼ਨ ਨਹੀਂ, ਸਵੇਰੇ 5 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਸਟੋਰ ਆ, ਓਪਨ ਆ, ਕੋਈ ਛੁੱਟੀ ਨਹੀਂ। ਸੰਡੇ ਵੀ ਓਪਨ ਹੁੰਦੇ ਆ ਜੀ, ਬੇਝਿਜਕ ਆਓ।
ਨਹੀਂ, ਜਿਵੇਂ ਹੁਣ ਦੁਸਹਿਰਾ ਤਿਉਹਾਰ ਲੰਘਿਆ, ਦੀਵਾਲੀ ਲੰਘਿਆ, ਉਦੋਂ ਤਾਂ ਫਿਰ ਉਹ ਬੰਦ ਹੀ ਕੀਤਾ ਹੋਣਾ?
ਭਾਜੀ ਨਹੀਂ ਸਰ, ਜੇ ਉਹ ਸਾਡੇ ਵੀਰ ਨੇ ਬੱਚਿਆਂ ਨਾਲ ਲੈ ਕੇ, ਮੰਨ ਲਓ ਐਤਵਾਰ ਨੂੰ ਤੁਸੀਂ ਜੌਬ ਕਰਦੇ ਆ, ਐਤਵਾਰ ਤੁਸੀਂ ਵਿਹਲੇ ਆ, ਜਾਂ ਤੁਹਾਡੇ ਮੈਡਮ ਜੌਬ ਕਰਦੇ ਆ, ਤੁਸੀਂ ਐਤਵਾਰ ਦੋਨੋਂ ਵਿਹਲੇ ਸੀ, ਬੱਚੇ ਕਹਿੰਦੇ ਪਾਪਾ ਕਾਰ ਲੈਣੀ ਆ, ਤੇ ਪਾਪਾ ਨੂੰ ਤਾਂ ਸਿਰਫ ਸੰਡੇ ਛੁੱਟੀ, ਇਧਰੋਂ ਮੰਮੀ ਸੰਡੇ ਛੁੱਟੀ ਕਰਕੇ ਬਹਿ ਗਿਆ, ਤੇ ਪਾਪਾ ਕਿੱਥੇ ਜਾਣਗੇ?
ਛੁੱਟੀਆਂ ਮਨਾਈਆਂ ਹੋਣੀਆਂ। ਸਟਾਫ ਨੇ ਭਾਜੀ ਫਿਰ। ਬਿਲਕੁਲ।
ਇਸ ਕਰਕੇ ਤਾਂ ਅਸੀਂ ਛੁੱਟੀ ਨਹੀਂ ਕਰਦੇ।
ਮਤਲਬ ਪੰਜਾਬ ਦੇ ਕਿਸੇ ਵੀ ਕੋਨੇ ਤੋਂ ਵੀਰ ਬੈਠਾ ਵੀਡੀਓ ਦੇਖ ਰਿਹਾ,
ਜਿੱਥੋਂ ਮਰਜ਼ੀ ਆਓ, ਪੰਜਾਬ ਨੂੰ ਛੱਡੋ, ਇੰਡੀਆ ਦੇ ਜਿਹੜੇ ਮਰਜ਼ੀ।
ਉਹਨੂੰ ਇਹ ਟੈਨਸ਼ਨ ਨਹੀਂ ਵੀ ਯਾਰ ਜੇ ਅਸੀਂ ਜਾਵਾਂਗੇ ਕਿਤੇ ਬੰਦ ਨਾ ਹੋਵੇ ਸਟੋਰ।
ਨਾ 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 ਨਾ, ਜੇ ਸਾਡੇ ਵੀਰ ਇਹ ਕਹਿੰਦੇ ਮੈਂ ਜਾ ਕੇ 9 ਵਜੇ 8 ਵਜੇ ਡਿਊਟੀ ਜਾਣਾ, ਸਵੇਰੇ 6:30 7 ਵਜੇ 6 ਵਜੇ ਮੇਰੇ ਕੋਲ ਪਹੁੰਚੋ, ਕਾਰ ਲੈ ਕੇ ਘਰ ਚੱਲ ਜਾਓ, ਜਾ ਕੇ ਡਿਊਟੀ ਚੱਲ ਜਾਓ।
ਓਪਨ ਹੀ ਆ। ਉਸੇ ਗੱਡੀ 'ਚ?
ਹਾਂ।
ਅੱਛਾ ਜੀ।
ਨਾਲ ਅਗਲਾ ਬੰਦਾ ਸੋਚਾਂ 'ਚ ਪੈ ਜੂਗਾ, ਭੈਣ ਸਵੇਰੇ ਗਏ 6 ਵਜੇ,
ਸਵੇਰੇ ਕਹਿੰਦੀ ਗੱਡੀ ਕਦੋਂ ਲਿਆ ਇਹ ਹੈ? ਰਾਤ ਤਾਂ ਇਹਨਾਂ ਕੋਲ ਕਾਰ ਨਹੀਂ ਸੀ, ਡਿਊਟੀ ਤੇ ਬੰਦਾ ਪਹੁੰਚ ਗਿਆ ਤੇ ਗੱਡੀ ਕਿੱਥੋਂ ਲਿਆਇਆ?
ਬਿਲਕੁਲ। ਹੁਣ ਰਾਤੀ ਗੱਡੀਆਂ ਦੇਖੋ ਨਵੀਆਂ ਆਈਆਂ, ਅਗਲੇ ਨੂੰ ਪਾਰਟੀਆਂ ਫੋਨ ਕਰਤੇ ਵੀ ਤੁਹਾਡੀਆਂ ਕਾਰਾਂ ਆ ਗਈਆਂ ਕਿ ਲੈ ਜਾਓ ਜੀ।
ਠੀਕ ਹੈ। ਲਓ ਮਿੱਤਰੋ, ਫਿਰ ਭੰਡਾਰੀ ਕਾਰ ਬਾਜ਼ਾਰ ਤੇ ਆ ਜਾਓ, ਜਿਹੜੇ ਵੀਰ ਨੂੰ ਵਧੀਆ ਗੱਡੀ ਚਾਹੀਦੀ ਆ, 0 ਮੀਟਰ ਹੋਵੇ ਚਾਹੇ ਹੋਵੇ ਪੁਰਾਣੀ ਸੈਕਿੰਡ ਹੈਂਡ ਕਾਰ, ਵਧੀਆ ਕੁਆਲਿਟੀ ਦੀਆਂ ਕਾਰਾਂ ਲੈਣ ਲਈ ਸੰਪਰਕ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ
ਜ਼ਰੂਰ ਜੀ। ਔਰ ਜਿਹੜਾ ਵੀ ਜਸਵੀਰ ਦੀ ਵੀਡੀਓ ਦੇਖ ਕੇ ਆਉਂਦਾ ਉਹਦੇ ਵਾਸਤੇ ਐਕਸਟਰਾ ਮਾਣ ਜ਼ਰੂਰ ਹੋਊ, ਕਰ ਦਾਂਗੇ, ਕਰ ਦਾਂਗੇ।
ਵੱਖਰਾ ਵਧੀਆ ਮਾਣ ਹੋਊਗਾ। ਲਓ ਜੀ, ਫਿਰ ਆ ਜਾਓ ਫਿਰ ਭੰਡਾਰੀ ਕਾਰ ਬਾਜ਼ਾਰ ਤੇ। ਸਤਿ ਸ਼੍ਰੀ ਅਕਾਲ ਜੀ।